ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਅ, ਦੁਪਹਿਰ ਦੇ ਦੋ ਵੱਜ ਕੇ ਪੰਜਾਹ ਮਿੰਟ ਹੋਏ ਨੇ ਤੇ ਅੱਗ ਲੱਗਣ ਦੀ ਸੂਚਨਾ ਜਿਹੜੀ ਹੈਗੀ ਆ ਉਹ ਮਿਲੀ ਹੈ। ਇਸ ਵੇਲੇ ਲਿਬਰਟੀ ਸ਼ੋਰੂਮ ਜਿਹੜਾ ਹੈਗਾ ਗੁਰੂ ਨਾਨਕ ਚੌਂਕ ਦੇ ਵਿੱਚ, ਬਿਲਕੁਲ ਜਿਮਖਾਨਾ ਕਲੱਬ ਦੇ ਬਿਲਕੁਲ ਸਾਹਮਣੇ, ਉੱਥੇ ਅੱਗ ਲੱਗਣ ਦੀ ਸੂਚਨਾ ਮਿਲੀ ਹੈ। ਔਰ ਜਿਹੜਾ ਲਿਬਰਟੀ ਅ, ਜੁੱਤੀਆਂ ਦਾ ਜਿਹੜਾ ਸ਼ੋਰੂਮ ਹੁੰਦਾ, ਉਹਦੇ ਉੱਪਰਲੀ ਮੰਜ਼ਿਲ ਤੇ ਅੱਗ ਲੱਗੀ ਹੈ ਔਰ ਫਾਇਰ ਬ੍ਰਿਗੇਡ ਵੱਲੋਂ ਅੱਗ ਬੁਝਾਉਣ ਦਾ ਕੰਮ ਜਿਹੜਾ ਹੈਗਾ ਉਹ ਅ, ਸ਼ੁਰੂ ਕੀਤਾ ਗਿਆ ਹੈਗਾ। ਔਰ ਜਿਸ ਤਰ੍ਹਾਂ ਹੀ ਉਹਨਾਂ ਨੂੰ ਕਾਲ ਮਿਲਦੀ ਹੈ, ਸੂਚਨਾ ਮਿਲਦੀ ਹੈ, ਉਸ ਤੋਂ ਤੁਰੰਤ ਪ੍ਰਭਾਵ ਦੇ ਨਾਲ ਉਹਨਾਂ ਵੱਲੋਂ ਮੌਕੇ ਤੇ ਪਹੁੰਚ ਕੇ ਤੇ ਅੱਗ ਬੁਝਾਉਣ ਦਾ ਕੰਮ ਜਿਹੜਾ ਸ਼ੁਰੂ ਕਰ ਦਿੱਤਾ। ਗੱਲਬਾਤ ਕਰਦੇ ਹਾਂ।
ਅਸੀਂ ਅੰਦਰ ਬੈਠੇ ਸੀਗੇ ਸਰ, ਜਦੋਂ ਅਸੀਂ ਬਾਹਰ ਨਿਕਲ ਕੇ ਦੇਖਿਆ ਨਾ, ਉੱਪਰ ਧੂੰਆਂ ਆ ਰਿਹਾ ਸੀਗਾ ਤੇ ਅਸੀਂ ਜਦੋਂ ਇਹ ਕੰਡੀਸ਼ਨ ਦੇਖੀ, ਅਸੀਂ ਨਾਲ ਹੀ ਫਾਇਰ ਬ੍ਰਿਗੇਡ ਤੇ ਫੋਨ ਕੀਤਾ।
ਤੁਸੀਂ ਨੀਚੇ ਸ਼ੋਰੂਮ 'ਚ ਬੈਠੇ ਸੀ?
ਅਸੀਂ ਸ਼ੋਰੂਮ ਦੇ ਵਿੱਚ ਸੀਗੇ, ਅੱਗ ਜਿਹੜੀ ਲੱਗੀ ਆ ਉਹ ਉੱਪਰ ਲੱਗੀ ਹੈ ਜੀ। ਜਦੋਂ ਅਸੀਂ ਬਾਹਰ ਦੇਖਿਆ, ਉੱਪਰ ਧੂੰਆਂ ਨਿਕਲ ਰਿਹਾ ਸੀਗਾ। ਜਦੋਂ ਅਸੀਂ ਭੱਜ ਕੇ ਉੱਪਰ ਗਏ ਪਿੱਛੇ ਤਾਂ ਲਪਟਾਂ ਬਹੁਤ ਉੱਚੀ ਉੱਚੀ ਦਿਖਣ ਲੱਗ ਗਈ ਹੈ ਜੀ। ਕੋਈ ਕਾਰਨ ਹਜੇ ਸਾਨੂੰ ਤਾਂ ਆਪ ਹੀ ਨਹੀਂ ਪਤਾ ਲੱਗਿਆ ਜੀ। ਕੋਈ
ਕਿੰਨੇ ਕੁ ਜਾਣੇ ਸੀਗੇ ਤੁਸੀਂ ਅੰਦਰ ਬੈਠੇ?
ਅਸੀਂ ਤਾਂ ਥੱਲੇ ਸੀ ਨਾ ਸਰ, ਉੱਪਰ ਦਾ ਕੋਈ ਵੀ ਨਹੀਂ ਸੀਗਾ। ਉੱਪਰ ਦਾ ਸਮਾਨ ਹੀ ਪਿਆ ਹੁੰਦਾ ਸਾਡਾ। ਉਦੋਂ ਅੱਗ ਲੱਗੀ, ਪਤਾ ਨਹੀਂ ਹੁਣ ਦੇਖਣ ਨੂੰ।
ਯਾਨੀ ਕਿ ਸ਼ੋਰੂਮ ਦਾ ਜਿਹੜਾ ਸਮਾਨ ਉੱਪਰ ਵੇਅਰ ਹਾਊਸ ਬਣਾਇਆ ਹੋਇਆ
ਉਹ ਹਾਂਜੀ ਹਾਂਜੀ ਸਰ, ਉੱਥੇ ਸਰ ਦਾ ਸਮਾਨ ਵਗੈਰਾ ਪਿਆ ਸੀਗਾ ਕੋਈ।
ਸੀ?
ਨਹੀਂ ਪਤਾ ਵੀਰੇ, ਹੁਣ ਸਾਨੂੰ ਥੋੜੀ ਪਤਾ। ਨਹੀਂ ਨਹੀਂ, ਉੱਪਰ ਨਹੀਂ।
ਤੇ ਕਿੰਨੇ ਕੁ ਚਿਰ 'ਚ ਫਾਇਰ ਬ੍ਰਿਗੇਡ ਦੀ ਗੱਡੀ ਇੱਥੇ ਪਹੁੰਚ ਜਾਂਦੀ ਤੁਹਾਡੇ?
ਆ ਗਈ, ਦਸ ਪੰਦਰਾਂ ਮਿੰਟ ਚ ਹੀ ਆ ਗਈ, ਜ਼ਿਆਦਾ ਟਾਈਮ ਨਹੀਂ। ਹਾਂਜੀ ਹਾਂਜੀ, ਨਾਲ ਹੀ ਨਾਲ ਫੋਨ ਕਰ ਸਰ, ਉਹ ਤਾਂ ਹੁਣ ਉੱਪਰ ਜਾ ਕੇ ਪਤਾ ਲੱਗਣਾ ਜੀ।
ਸਰ, ਕਿੰਨਾ ਕੁ ਟਾਈਮ?
ਨਹੀਂ, ਬੰਦਾ ਕੋਈ ਨਹੀਂ।
ਸਰ, ਕਿੰਨਾ ਕੁ ਟਾਈਮ ਹੋਇਆ ਅੱਗ ਲੱਗੇ?
ਹੋ ਗਏ ਸਰ, ਪੰਦਰਾਂ ਮਿੰਟ ਹੋ ਗਏ ਜੀ।
ਤਾਂ ਬਿਲਕੁਲ ਇਸ ਵੇਲੇ ਜਿਹੜੀ ਤਸਵੀਰ ਨਜ਼ਰ ਆਈ ਆ, ਜੋ ਗੱਲਬਾਤ ਕੀਤੀ ਆ, ਉਸ ਮੁਤਾਬਕ ਪੰਦਰਾਂ ਤੋਂ ਵੀਹ ਮਿੰਟ ਦਾ ਸਮਾਂ ਹੋ ਚੁੱਕਾ ਅੱਗ ਲੱਗੀ ਨੂੰ। ਔਰ ਜਿਸ ਤਰ੍ਹਾਂ ਹੀ ਇਹਨਾਂ ਨੂੰ ਪਤਾ ਲੱਗਦਾ, ਕਿਉਂਕਿ ਨੀਚੇ ਜਿਹੜਾ ਸ਼ੋਰੂਮ ਹੈਗਾ ਇੱਥੇ ਇਹ ਆਪਣੇ ਦੋਸਤਾਂ ਦੇ ਨਾਲ ਮੌਜੂਦ ਹੁੰਦੇ, ਆਪਣੇ ਜਿਹੜੇ ਦੁਕਾਨ ਦੇ ਜਿਹੜੇ ਵਰਕਰ ਹੈਗੇ ਉਹਨਾਂ ਦੇ ਨਾਲ ਮੌਜੂਦ ਹੁੰਦੇ ਆ। ਔਰ ਧੂੰਆਂ ਜਦੋਂ ਨਿਕਲਦਾ ਹੈ ਤੇ ਅਚਾਨਕ ਜਦੋਂ ਇਹਨਾਂ ਨੂੰ ਪਤਾ ਲੱਗਦਾ ਆਸ-ਪਾਸ ਦੇ ਰਾਹਗੀਰਾਂ ਦੇ ਕੋਲੋਂ ਵੀ ਉੱਪਰਲੀ ਮੰਜ਼ਿਲ ਤੋਂ ਧੂੰਆਂ ਨਿਕਲ ਰਿਹਾ, ਉਦੋਂ ਬਾਹਰ ਆ ਕੇ ਦੇਖਦੇ ਤੇ ਧੂੰਏ ਦੇ ਨਾਲ ਅੱਗ ਦੀਆਂ ਲਪਟਾਂ ਵੀ ਨਿਕਲਦੀਆਂ ਨਜ਼ਰ ਆਉਂਦੀਆਂ ਨੇ। ਉਹ ਤੁਰੰਤ ਪ੍ਰਭਾਵ ਦੇ ਨਾਲ ਫਾਇਰ ਬ੍ਰਿਗੇਡ ਨੂੰ ਕਾਲ ਕੀਤਾ ਜਾਂਦਾ ਔਰ ਜੋ ਦੱਸਣ ਮੁਤਾਬਕ ਫਾਇਰ ਬ੍ਰਿਗੇਡ ਵੀ ਦਸ ਤੋਂ ਪੰਦਰਾਂ ਮਿੰਟਾਂ ਦੇ ਵਿੱਚ ਪਹੁੰਚ ਜਾਂਦੀ ਹੈ ਔਰ ਅੱਗ ਬੁਝਾਉਣ ਦਾ ਕੰਮ ਜਿਹੜਾ ਹੈਗਾ ਉਹ ਸ਼ੁਰੂ ਕਰ ਦਿੱਤਾ ਗਿਆ। ਔਰ ਇਸ ਵੇਲੇ ਦੀਆਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜਿਹੜੇ ਲੀਡਿੰਗ ਫਾਇਰਮੈਨ ਹੈਗੇ ਨੇ ਨਰੇਸ਼ ਕੁਮਾਰ, ਉਹਨਾਂ ਵੱਲੋਂ ਜਿਹੜੀ ਅੱਗ ਹੈਗੀ ਆ ਉਹਨੂੰ ਬੁਝਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਫਿਲਹਾਲ ਜਿਹੜੀ ਜਾਣਕਾਰੀ ਮਿਲੀ ਹੈ, ਜੋ ਦੁਕਾਨਦਾਰ ਦੇ ਜਿਹੜੇ ਕਰਮਚਾਰੀ ਹੈਗੇ ਨੇ ਉਹਨਾਂ ਨੇ ਜੋ ਦੱਸਿਆ ਕਿ ਫਿਲਹਾਲ ਜਾਨੀ ਨੁਕਸਾਨ ਨਹੀਂ ਹੋਇਆ, ਬਚਾ ਰਿਹਾ, ਪਰ ਮਾਲੀ ਕਿੰਨਾ ਕੁ ਨੁਕਸਾਨ ਹੋਇਆ ਉਹ ਜਦੋਂ ਪੜਤਾਲ ਕਰਨਗੇ ਉਸ ਤੋਂ ਬਾਅਦ ਹੀ ਪਤਾ ਚੱਲ ਸਕੇਗਾ ਕਿ ਕਿ ਜਿਹੜਾ ਮਾਲੀ ਕਿੰਨਾ ਕੁ ਨੁਕਸਾਨ ਹੋਇਆ। ਪਰ ਫਿਲਹਾਲ ਦਮਕਲ ਵਿਭਾਗ ਵੱਲੋਂ ਅੱਗ ਬੁਝਾਉਣ ਦੀਆਂ ਕੋਸ਼ਿਸ਼ਾਂ ਪੂਰੀ ਤਰ੍ਹਾਂ ਨਾਲ ਜਾਰੀ ਹੈਗੀਆਂ ਨੇ।
ਤਾਂ ਬਿਲਕੁਲ ਇਸ ਵੇਲੇ ਅੱਗ ਤੇ ਕਾਬੂ ਜਿਹੜਾ ਹੈਗਾ ਉਹ ਪਾ ਲਿੱਤਾ ਗਿਆ ਹੈ ਔਰ ਜਿਹੜੇ ਲੀਡਿੰਗ ਫਾਇਰਮੈਨ ਹੈਗੇ ਨੇ ਨਰੇਸ਼ ਕੁਮਾਰ, ਉਹ ਅਹ, ਉੱਪਰੋਂ ਨੀਚੇ ਆ ਗਏ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਜਦੋਂ ਤੁਸੀਂ ਆਏ ਸੀਗੇ ਕਿੰਨੀ ਕੁ ਅੱਗ ਲੱਗੀ ਹੋਈ ਸੀ, ਕੀ ਸਾਰਾ ਮਾਮਲਾ ਸੀਗਾ, ਕਿੰਨੇ ਵਜੇ ਪਹੁੰਚੇ, ਫੋਨ ਕਾਲ ਕਿੱਦਾਂ ਆਉਂਦੀ
ਇਹ ਤਾਂ ਕਾਫੀ ਸੀਗੀ, ਅਸੀਂ ਪੰਜ ਮਿੰਟ 'ਚ ਇੱਥੇ ਪਹੁੰਚ ਗਏ।
ਤੇ ਅੱਗ ਤੋਂ ਬੁਝ ਗਈ ਹੁਣ?
ਹਾਂਜੀ, ਅੱਗ ਬੁਝਾ ਗਈ।
ਨੁਕਸਾਨ ਕਿੰਨਾ ਕੁ ਹੈਗਾ?
ਨੁਕਸਾਨ ਇਹ ਮਾਲਕ ਹੀ ਦੱਸ ਸਕਦੇ, ਕੁਆੜ ਹੀ ਹੈ ਇਹਨਾਂ ਦਾ।
ਤੇ ਤੁਸੀਂ ਉੱਪਰ ਗਏ ਸੀਗੇ, ਕੀ ਹਾਲ ਸੀਗਾ?
ਇਹਨਾਂ ਦਾ ਕੁਆੜ ਹੈ ਉੱਤੇ, ਕੁਆੜ ਕੂੜ ਰੱਖਿਆ ਹੈ।
ਰਿਕਾਰਡ ਹੈਗਾ? ਹੁਣ ਆ ਬਿਲਕੁਲ ਅੱਗ ਕਾਬੂ ਹੈ?
ਕਾਬੂ ਆ।
ਠੀਕ ਹੈ, ਧੰਨਵਾਦ। ਤਾਂ ਬਿਲਕੁਲ ਇਸ ਵੇਲੇ ਅੱਗ ਤੇ ਹੁਣ ਤੱਕਰ ਜਿਹੜੀ ਕੜੀ ਮੁਸ਼ੱਕਤ ਕੀਤੀ ਹੈ ਦਮਕਲ ਵਿਭਾਗ ਵੱਲੋਂ, ਅੱਗ ਤੇ ਕਾਬੂ ਪਾ ਲਿਆ ਗਿਆ ਔਰ ਜਿਹੜਾ ਸਮਾਨ ਸੀਗਾ, ਜਿਹੜਾ ਰਿਕਾਰਡ ਸੀਗਾ, ਉਹ ਜੋ ਦੱਸਿਆ ਜਾ ਰਿਹਾ ਫਾਇਰ ਲੀਡਿੰਗ ਮੈਨ ਜਿਹੜੇ ਹੈਗੇ ਨੇ ਫਾਇਰ ਦਮਕਲ ਵਿਭਾਗ ਦੇ, ਤਾਂ ਰਿਕਾਰਡ ਜਿਹੜਾ ਸੀਗਾ ਉਹ ਉੱਪਰ ਰੱਖਿਆ ਸੀਗਾ ਜਾਂ ਜਿਹੜਾ ਥੋੜਾ ਬਹੁਤਾ ਜਿਹੜਾ ਕਬਾੜ ਦਾ ਸਮਾਨ ਸੀਗਾ ਉਹ ਉੱਪਰ ਰੱਖਿਆ ਹੋਇਆ ਸੀਗਾ, ਉਸ ਨੂੰ ਹੀ ਅੱਗ ਲੱਗੀ, ਉਹੀ ਨੁਕਸਾਨਿਆ ਗਿਆ। ਬਾਕੀ ਤਕਰੀਬਨ ਜੇ ਹੁਣ ਤੱਕ ਦੀ ਗੱਲ ਕਰੀਏ ਤੇ ਕਿਸੇ ਵੀ ਜਾਨੀ ਨੁਕਸਾਨ ਤੋਂ ਬਚਾ ਰਿਹਾ ਤੇ ਅੱਗ ਲੱਗਣ ਨਾਲ ਜਿਹੜਾ ਮਾਲੀ ਮਾੜਾ ਮੋਟਾ ਨੁਕਸਾਨ ਹੋਇਆ ਉਹ ਜ਼ਰੂਰ ਹੋਇਆ। ਤੇ ਤਾਜ਼ਾ ਅਪਡੇਟ ਲਈ ਬਣੇ ਰਹੋ Dainik Savera ਟੀਵੀ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।